ਟ੍ਰੈਵਲ ਜੈਂਟਾ ਬਾਰੇ ਮੈਂ ਜ਼ਰੂਰ ਕਹੂੰਗਾ ਥੋੜਾ ਜਿਹਾ ਚੱਲ ਰਿਹਾ ਹੈ ਅੱਜਕੱਲ੍ਹ ਗੱਲ ਕੁਟਿਆ ਟ੍ਰੈਵਲ ਜੈਂਟਾ ਦੀ ਸਭ ਤੋਂ ਵੱਧ ਟ੍ਰੈਵਲ ਜੈਂਟਾਂ ਦੇ ਵਿਰੁੱਧ ਜੇ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ 'ਚ ਮੈਂ ਬੋਲਦਾ ਸੀ ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ ਕਿਸੇ ਨੂੰ ਮਲੇਸ਼ੀਆ ਚੋਂ ਕਿਸੇ ਸਿੰਗਾਪੁਰ ਚੋਂ ਅਰਮੀਨੀਆ ਚੋਂ ਲੀਬੀਆ ਚੋਂ ਮੈਂ ਕੱਢ ਕੇ ਲਿਆ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਵਹਿ ਜਾਣ ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕੋਰੋਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌਂਕ 'ਚ ਖੜਾ ਕੇ ਗੋਲੀ ਮਾਰ ਦੋ ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੜ ਦੋ ਜੇ ਕੋਈ ਕ੍ਰਾਈਮ ਕਰਕੇ ਭੱਜ ਗਿਆ ਲੱਤਾਂ ਵੜ ਦੋ ਇਹ ਤਾਂ ਹੈ ਨਹੀਂ ਨਾ ਆਪਣੇ ਕਾਨੂੰਨ ਮੁਤਾਬਕ ਹੈ ਨਾ ਸੋ ਕਦੇ ਵੀ ਮੈਂ ਇਹ ਨਹੀਂ ਚਾਹੂੰਗਾ ਕਿ ਮੇਰੇ ਮੇਰੇ ਵਤਨ ਦੇ ਮੇਰੇ ਦੇਸ਼ ਦੇ ਨੌਜਵਾਨ ਪੰਜਾਬ ਦੇ ਨੌਜਵਾਨ ਕਿਤੇ ਠੱਕੇ ਖਾਣ ਗਲਤ ਅਥਾਂ 'ਤੇ ਚੜ ਕੇ ਔਰ ਮੇਰਾ ਕੋਈ ਕਿਸੇ ਨਾਲ ਹੀ ਨਹੀਂ ਹੈਗਾ ਕਿ ਮੈਂ ਕੋਈ ਟਰੈਵਲ ਏਜੰਟਾਂ ਦਾ ਜਾਂ ਮੇਰੇ ਮੇਰੇ ਨਾਲ ਕੋਈ ਹਿੱਸਾ ਹੈ ਮੇਰਾ ਕੋਈ ਮੈਂ ਕੋਈ ਖੱਡ 'ਚ ਹਿੱਸਾ ਟਰਾਂਸਪੋਰਟ 'ਚ ਹੈ ਮੇਰਾ ਹਿੱਸਾ ਹੈ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈਗਾ ਹੋਰ ਮੇਰਾ ਕਿਸੇ ਚੀਜ਼ 'ਚ ਹਿੱਸਾ ਨਹੀਂ ਇਸ ਗੱਲ 'ਤੇ ਤੁਸੀਂ ਸੌਖਾ ਸਕਦੇ ਜਲੰਧਰ ਵਾਲਾ ਬੱਸ ਸਟੈਂਡ ਹੈ ਉੱਥੇ ਜਿੱਥੇ ਬੱਸਾਂ ਬੈਕ ਲੱਗਦੀਆਂ ਨੇ ਉੱਥੇ ਲਿਖਿਆ ਸਿੰਗਾਪੁਰ ਆਸਟ੍ਰੇਲੀਆ ਜਾਣ ਲਈ ਮਿਲੋ ਸਿੰਗਾਪੁਰ ਜਾਣ ਲਈ ਮਿਲੋ ਹਾਂਜੀ ਨਿਊਜ਼ੀਲੈਂਡ ਜਾਣ ਲਈ ਮਿਲੋ ਕੈਨੇਡਾ ਜਾਣ ਲਈ ਮਿਲੋ ਮੈਂ ਸੋਚਿਆ ਯਾਰ ਮੈਂ ਕਿ ਪੰਜਾਬ ਰਹਿਣ ਲਈ ਵੀ ਮਿਲੋ ਇਹਦਾ ਬੋਰਡ ਕੌਣ ਲਾਈਏ ਉਹ ਬੋਰਡ ਮੈਂ ਲਾਉਂਗਾ ਪੰਜਾਬ 'ਚ ਰਹਿਣ ਲਈ ਮੈਨੂੰ ਮਿਲੋ ਵੱਡੇ ਮੁਲਕਾਂ ਦੇ ਇਨਵੈਸਟਰਜ਼ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦਿਓ ਕਿ ਕਿਹੜਾ ਰਿਕੋਨਾਈਜ਼ਦਾ ਤੁਹਾਡੇ ਦੁਆਰਾ ਤੇ ਅਸੀਂ ਜਿਹੜੇ ਇਲੀਗਲ ਨੈੱਟ ਨੂੰ ਬੰਦ ਕਰਦੇ ਆਂ ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤੁਹਾਨੂੰ ਦੱਕਤਾ ਉਹਨਾਂ ਦਾ ਬੰਦ ਕਰਾਂਗੇ ਪਲੱਸ ਜਿਹੜਾ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਂਗੇ ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ ਮੈਨੂੰ ਹਰ ਰੋਜ਼ ਤਿੰਨ ਚਾਰ ਫੋਨ ਕਰ ਲ ਲਗਭਗ ਐਵਰੇਜ ਆਉਂਦੇ ਨੇ ਕਿ ਜੇ ਅਸੀਂ ਵਾਪਸ ਆ ਰਹੇ ਹਾਂ ਅਸੀਂ ਇੱਥੇ ਆ ਕੇ ਕੰਮ ਕਰਾਂਗੇ ਦੋ ਮੁੰਡੇ ਤਾਂ ਆਏ ਜ ਨੇ ਕ੍ਰਿਡਾ ਚਲੇ ਗਏ ਬਾਅਦ ਨੌਕਰੀ ਆ ਗਈ ਇੱਥੇ ਉਹਦੇ ਬਾਪੂ ਨੇ ਕਹਿੰਦੋ ਐਸਡੀਓ ਲੱਗ ਗਿਆ ਆ ਜਾ ਵਾਪਸ ਕਹਿੰਦਾ ਮੋੜਿਆ ਉਹੁੱਥੇ ਵੀ ਦੇਖ ਲਓ ਬੰਦ ਕਰੀ ਜਾਂਦੇ ਰੋਜ਼ ਰੋਜ਼ ਕੈਨੇਡਾ ਨੇ ਨਾ ਬੰਦੀ ਕਰਤਾ ਕਹਿੰਦੇ ਵੀ ਸਾਡੇ ਤਾਂ ਬੇਰੁਜ਼ਗਾਰੀ ਆ ਗਈ ਸਾ ਅਸੀਂ ਨਹੀਂ ਹੁਣ ਇੰਟਰਨੈਸ਼ਨਲ ਸਟੂਡੈਂਟ ਲੈਣੇ ਫਿਰ ਗਾ ਟਰੈਵਲ ਏਜੰਟਾਂ ਦੇ ਚੱਕਰਾਂ 'ਚ ਪੈਨੇ ਆ ਉਹਨਾਂ ਨੇ ਪਤਾ ਨਹੀਂ ਕਿਹੜੀ ਕਿਹੜੀ ਠੱਗੀਆਂ ਮਾਰਨੀਆਂ ਗਾ ਕਾਲਜ ਨਹੀਂ ਰਿਕੋਨਾਈਜ਼ਡ ਹੁੰਦਾ ਉੱਥੇ ਜਾ ਕੇ ਪੰਗਾ ਪੈ ਜਾਂਦਾ ਹਾਂ ਟਰੈਵਲ ਏਜੰਟਾਂ ਬਾਰੇ ਮੈਂ ਜ਼ਰੂਰ ਕਹੂੰਗਾ ਥੋੜਾ ਜਿਹਾ ਚੱਲ ਰਿਹਾ ਅੱਜਕੱਲ੍ਹ ਗੱਲ ਕੁਟਰ ਏਜੰਟਾਂ ਦੀ ਸਭ ਤੋਂ ਵੱਧ ਟਰੈਵਲ ਏਜੰਟਾਂ ਦੇ ਵਿਰੁੱਧ ਜੇ ਖੜਾ ਹੋਇਆ ਕੋਈ ਪਤਵਾਰ ਐਮਪੀ ਪਾਰਲੀਮੈਂਟ ਚ ਮੈਂ ਬੋਲਦਾ ਸੀ ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ ਕਿਸੇ ਨੂੰ ਮਲੇਸ਼ੀਆ ਚੋਂ ਕਿਸੇ ਸਿੰਗਾਪੁਰ ਚੋਂ ਆਰਮੀਨੀਆ ਚੋਂ ਲੀਬੀਆ ਚੋਂ ਮੈਂ ਕੱਢ ਕੇ ਲਿਆ ਔਰ ਸੁਸ਼ਮਾ ਸਬਰਾਜ ਜੀ ਨੂੰ ਕਹਿ ਰਹੇ ਹੁੰਦਾ ਸੀ ਇਹ ਟਰੈਵਲ ਏਜੰਟ ਚੜਨੇ ਦੀ ਇੱਥੋਂ ਹੀ ਬੰਦ ਕਰੋ ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਬਹਿ ਜਾਣ ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌਂਕ ਚ ਖੜਾ ਕੇ ਗੋਲੀ ਮਾਰ ਦੋ ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੜ ਦੋ ਜੇ ਕੋਈ ਕ੍ਰਾਈਮ ਕਰਕੇ ਭੱਜ ਗਿਆ ਲੱਤਾਂ ਵੜ ਦੇ ਤਾਂ ਹੈ ਨਹੀਂ ਨਾ ਆਪਣੇ ਕਾਨੂੰਨ ਮੁਤਾਬਕ ਨਾ ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲਿਆ ਚੁੱਕੇ ਆ ਪਹਿਲੀ ਸੈਂਟਰ ਨਾਲ ਅਸੀਂ ਗੱਲ ਕਰ ਲਈ ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇਨਵੈਸਟਰਜ਼ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦੋ ਕਿ ਕਿਹੜਾ ਰਿਕੋਨਾਈਜ਼ਡ ਆ ਤੁਹਾਡੇ ਦੁਆਰਾ ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ ਚੋਂ ਰਿਕੋਨਾਈਜ਼ ਕੀਤਾ ਹੋਇਆ ਹੈ ਕਿਹੜਾ ਕਿਹੜਾ ਇਲੈਗਲ ਆ ਸਾਨੂੰ ਦੱਸ ਦੋ ਤੁਸੀਂ ਕਿ ਅਸੀਂ ਜਿਹੜੇ ਇਲੀਗਲ ਨਿਸਰ ਨੂੰ ਬੰਦ ਕਰਦੇ ਆਂ ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤੁਹੰਦਾ ਤਾਂ ਉਹਨਾਂ ਦਾ ਬੰਦ ਕਰਾਂਗੇ ਪਲੱਸ ਜਿਹੜੇ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਂਗੇ ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ ਮੈਂ ਕਿਉਂ ਚਾਹਾਂਗਾ ਸਾਡੇ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਉਹਨਾਂ ਦਾ ਕੋਈ ਜਾਂ ਇੱਥੇ ਜੇਲ੍ਹਾਂ ਜਾਣ ਜਾਂ ਉੱਥੇ ਜੇਲ੍ਹਾਂ ਜਾਣ ਉਦਲੇ ਮੁਲਕਾਂ 'ਚ ਵੀ ਜਿਹੜੇ ਫਿਰਦੇ ਨੇ ਕਿ ਤੁਸੀਂ ਫੇਕ ਡਾਕੂਮੈਂਟ ਤੇ ਆ ਗਏ ਜੀ ਪੈਰਲੀਜੈਂਟ ਕਰਦੇ ਨੇ ਕੰਮ ਇਹ ਸਭ ਤੋਂ ਪਹਿਲਾਂ ਮੈਂ ਵਾਇਰਟਾਈ ਸੀ ਪਾਰਲੀਮੈਂਟ ਚਾਚੂ ਵੀ ਬਾਕੀ ਦੇਖ ਲਓ YouTube ਤੇ ਸੋ ਕਦੇ ਵੀ ਮੈਂ ਇਹ ਨਹੀਂ ਚਾਹੂੰਗਾ ਕਿ ਮੇਰੇ ਮੇਰੇ ਵਤਨ ਦੇ ਮੇਰੇ ਦੇਸ਼ ਦੇ ਨੌਜਵਾਨ ਪੰਜਾਬ ਦੇ ਨੌਜਵਾਨ ਕਿਤੇ ਧੱਕੇ ਖਾਨ ਗਲਤ ਅਥਾਏ ਚੜ ਕੇ ਔਰ ਮੇਰਾ ਕੋਈ ਕਿਸੇ ਨਾਲ ਨਹੀਂ ਹੈਗਾ ਕਿ ਮੇਰੇ ਕੋਈ ਟਰੈਵਲ ਏਜੰਟਾਂ ਦਾ ਜਾਂ ਮੇਰੇ ਮੇਰੇ ਨਾਲ ਕੋਈ ਹਿੱਸਾ ਹੈ ਮੇਰਾ ਕੋਈ ਮੈਂ ਕੋਈ ਖੱਡ ਚ ਹਿੱਸਾ ਟਰਾਂਸਪੋਰਟ ਚ ਮੇਰਾ ਹਿੱਸਾ ਹੈ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈਗਾ ਹੋਰ ਮੇਰਾ ਕਿਸੇ चीज ਦਾ ਹਿੱਸਾ ਨਹੀਂ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਹੋ ਮੇਰੀ ਤੁਹਾਨੂੰ ਮੈਂ ਝੂਠਾ ਨਹੀਂ ਬੈਣ ਦੇਵਾਂਗਾ ਪਹਿਲੀ ਗੱਲ ਟਰੈਵਲ ਏਜੰਟ ਪੈਦਾ ਕਿਵੇਂ ਕਿਉਂ ਹੋ ਗਏ ਮੱਧ ਪ੍ਰਦੇਸ਼ ਜਾਣੇ ਆ ਸੀ ਛਤਿਸਗੜ ਜਾਣੇ ਆ ਮਾ ਗੁਜਰਾ ਜਾਣੇ ਹੈ ਹੀ ਨਹੀਂ ਕੋਈ ਟਰੈਵਲ ਏਜੰਟ ਦਾ ਕੋਈ ਬੋਰਡ ਹੀ ਲੱਗਾ ਹੋਇਆ ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ ਉੱਥੇ ਜਿੱਥੇ ਬੱਸਾਂ ਪੈਕ ਲੱਗਦੀਆਂ ਨੇ ਉੱਥੇ ਲਿਖਿਆ ਸਿੰਗਾਪੁਰ ਦੂਜੇ ਤਾੜ ਲੈ ਰਿਹਾ ਆਸਟ੍ਰੇਲੀਆ ਹੈ ਲੱਗਦਾ ਇੱਥੋਂ ਜਲੰਧਰ ਤੋਂ ਸਿੱਧੀ ਜਾਂਦੀਆਂ ਨੇ ਉਧਰ ਨੂੰ ਆਸਟ੍ਰੇਲੀਆ ਜਾਣ ਲਈ ਮਿਲੋ ਸਿੰਗਾਪੁਰ ਜਾਣ ਲਈ ਮਿਲੋ ਹਾਂਜੀ ਨਿਊਜ਼ੀਲੈਂਡ ਜਾਣ ਲਈ ਮਿਲੋ ਕੈਨੇਡਾ ਜਾਣ ਲਈ ਮਿਲੋ ਮੈਂ ਸੋਚਿਆ ਯਾਰ ਮੈਂ ਕਿ ਪੰਜਾਬ ਰਹਿਣ ਲਈ ਵੀ ਮਿਲੋ ਇਹਦਾ ਬੋਟ ਕੌਣ ਲਾਈਏ ਉਹ ਬੋਟ ਮੈਂ ਲਾਉਂਗਾ ਪੰਜਾਬ 'ਚ ਰਹਿਣ ਲਈ ਮੈਂ ਨੂੰ ਮਿਲੋ ਹਾਂ ਜੇ ਕੋ ਕੰਮ ਕਰਨੇ ਸਟਾਰਟਅਪ ਕਰੋ ਅੱਜ ਅਸੀਂ ਸ਼ੁਰੂ ਕੀਤਾ ਹੈ ਇਨਵੈਸਟ ਪੰਜਾਬ 'ਚ ਸਟਾਰਟਅਪ ਦੇ ਸ਼ੁਰੂ ਕਰਿਆ ਚਾਰ ਚਾਰ ਪੰਜ ਪੰਜ ਮੁੰਡੇ ਪਹਿਲਾਂ ਬੱਚਿਆਂ ਨੂੰ ਅਸੀਂ ਦੇ ਰਹੇ ਪੈਸੇ ਕਿੰਨ ਕਿੰਨ ਦੇ ਰਹੇ ਘਰ ਜੂਤ ਦੋ ਬਿਜ਼ਨਸ ਬਲਾਸਲੇ 2000 ਰੁਪਏ ਇੱਕ ਬੱਚੇ ਨੂੰ ਤੇ ਚਾਰ ਪੰਜ ਪੰਜ ਦੇਖੋ ਗਰੁੱਪ ਨੇ ਨਾ 16000 ਰੁਪਏ ਤੱਕ ਦੇ ਰਹੇ ਹਾਂ ਹਾਂ 60 ਤੱਕ ਬੱਚੇ ਦੋ ਦੋ ਹਜ਼ਾਰ ਰੁਪਏ ਦੇ ਦਾਂਗੇ 16000 ਰੁਪਏ ਲੈ ਕੇ ਆਪਸ ਚੋ ਆਪਣੇ ਦਿਮਾਗ ਦੇ ਘੋੜੇ ਦੌਰਾਨ ਕੁਝ ਨਾ ਕੋਈ ਨਵੀਂ ਕੋਈ ਕਾਰਡ ਕੱਢਣ ਉਹਦੀ ਅਸੀਂ ਫਿਰ ਕੰਪਨੀ ਵਾਲਿਆਂ ਨਾਲ ਵੱਡੀਆਂ ਨਾਲ ਗੱਲ ਕਰਾ ਕੇ ਉਹਨਾਂ ਨੂੰ ਲੱਖਾਂ ਰੁਪਏ ਉੱਥੋਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਨੇ ਕਿ ਇਹ ਜਦੋਂ ਚੀਜ਼ ਡਿਵੈਲਪ ਹੋ ਗਈ ਤਾਂ ਸਾਡੀ ਕੰਪਨੀ ਵਾਸਤੇ ਅਸੀਂ ਇਹ ਸੌਫਟਵੇਅਰ ਖਰੀਦਾਂਗੇ ਤੁਹਾਨੂੰ ਇਹਨੇ ਪੈਸੇ ਦੇਵਾਂਗੇ ਇਹ ਤੋਂ ਸ਼ੁਰੂ ਕਰਦੇ ਹਾਂ ਮੈਂ ਚਾਹੁੰਨਾ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਨ ਜੌਬ ਸੀਕਰਸ ਨਹੀਂ ਜੌਬ ਪ੍ਰੋਵਾਈਡਰਸ ਬਣੋ ਕੰਮ ਸ਼ੁਰੂ ਕਰੋ business ਸ਼ੁਰੂ ਕਰੋ ਸਰਕਾਰ ਹੈਲਪ ਕਰੂਗੀ বিনা ਵਿਆਜ ਤੋਂ ਲੋਨ ਦੇਵਾਂਗੇ ਜਿੱਦ ਤੇ ਕਮਾਉਣ ਲੱਗੇ ਉਹਦੇ ਮੋੜ ਦਿਓ ਇਦਾਂ ਕਰਨਾ ਪਊਗਾ ਇਹ ਕੋਈ ਜ਼ਖਮ ਛੋਟੇ-ਮੋਟੇ ਨਹੀਂ ਹੈਗੇ ਬਹੁਤ ਗਹਿਰੇ ਜ਼ਖਮ ਨੇ ਹੌਲੀ-ਹੌਲੀ ਭਰਨਗੇ ਜੇ ਪਰ ਨੀਗੇ ਵੀ ਤਾਂ ਬਤਾ ਵੀ ਅਜੇ ਦਾਗ ਰਹਿ ਜੂਗਾ ਫਿਰ ਹੋਏ ਹੋਏ ਦਾਗ ਵੀ ਜਾਊਗਾ ਫਿਰ ਮੱਲਮ ਲਾਵਾਂਗੇ ਮੱਲ ਮਹਮਾਨਦਾਰੀ ਦੀ ਲੱਗ ਸਕਦੀ ਆ ਹੋਰ ਕੋਈ ਮੱਲਮ ਨਹੀਂ ਹੈ ਕੀ ਤੇ ਔਰ ਮੱਲਮ ਵੀ ਹੋਈ ਲਾਸਾ ਦਾ ਜਿਹਨੂੰ ਕੋਈ ਲੈਣਾ ਦੇਣਾ ਨਾ ਹੋਵੇ ਕਿ ਮੇਰਾ ਹਿੱਸਾ ਕਿੰਨਾ ਹੈ ਇਸ ਕੰਮ ਚੱਪਾ ਪਹਿਣਾ ਨਹੀਂ ਮੈਂ ਤਾਂ ਉਹ ਕੰਮ ਛੱਡੀ ਫਿਰਦਾ ਨਹੀਂ ਮੈਂ ਤਾਂ ਪੈਸੇ ਕਮਾਉਣ ਦਾ ਕੰਮ ਤਾਂ ਮੈਂ ਛੱਡੀ ਫਿਰਦਾ ਨਹੀਂ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉਧਰ ਫੇਲ ਹੋ ਗਿਆ ਇੱਧਰ ਆ ਗਿਆ ਤੇ ਜਿਹੜੇ ਜਿਹੜੇ ਕਾਮਯਾਬ ਕਲਾਕਾਰ ਨੇ ਪੰਜਾਬ ਦੇ ਸਾਰੇ ਮੇਰੀ ਟੀਮ ਦਾ ਹੈਗੀ ਹੈ ਜੁਗਨ ਵਾਲੀ ਦੇਖਦੇ ਹੋਵੋਗੇ ਤੁਸੀਂ ਸਾਰੇ ਸਾਰੇ ਉਹੀ ਮੁੰਡਿਆਂ ਨੇ ਮੈਂ ਕਰੋ ਕੰਮ ਭਈ ਮੈਂ ਮੈਨੂੰ ਪ੍ਰਮਾਤਮਾ ਨੇ ਇੱਧਰ ਡਿਊਟੀ ਲਾਤੀ ਮੇਰੀ ਮੈਂ ਇੱਧਰ ਕੰਮ ਕਰੂੰਗਾ ਉੱਬਾ ਮੈਥੋਂ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਨੇ ਫਿਰ ਕੀ ਹੁੰਦਾ ਉਹਨਾਂ ਦੀ ਕਲਾ ਹੈ ਜਦੋਂ ਮੈਨੂੰ ਪੱਕਾ ਹੀ ਪਤਾ ਸੀ ਕਿ ਇੰਨੀ ਤਰਖਾ ਹੈ ਮੁੱਖ ਮੰਤਰੀ ਦੀ ਤੇ ਇੰਨਾ ਪੱਤੇ ਮਿਲਦੇ ਨੇ ਫਿਰ ਮੈਂ ਜਾਣ ਕੇ ਤਾਂ ਮੈਨੂੰ ਪਤਾ ਸੀ ਨਾ ਫਿਰ ਤਾਈਓ ਆਇਆ ਮੈਂ ਇਹ ਮਦ ਲਈ ਥੋੜੀ ਹੈ ਕਿ ਬਾਅਦ ਚ ਤੁਸੀਂ ਕਹੋ ਕਿ ਮੈਂ ਬਾਅਦ ਤਨਖਾਹ ਤਨਖੂਦ ਪਹਿਲਾਂ ਨਾਲ ਤਨਖਾਹ ਦੇਖੀ ਹੋਈ ਨਹੀਂ ਪੁੱਛੀ ਹੋਈ ਨਹੀਂ ਕਿਸੇ ਕਿਸੇ ਨੇ ਵੀ ਤਨਖਾਹ ਕਿੰਨੀ ਹੈ ਤਰ੍ਹਾਂ ਤਾਂ ਸੀਰੀਅਸ ਹੀ ਲੈਂਦੇ ਸੀ ਉੱਪਰੋਂ ਚੱਲਦਾ ਸੀ ਕੰਮ ਸੋਇਸ ਕਰਕੇ ਮੈਂ ਫੇਰ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਛੋਟੀ ਛੋਟੀ ਗਲਤੀ ਪੜ ਕੇ ਨਾ ਕਰੋ ਤੇ ਇੱਕ ਥੋੜਾ ਜਿਹਾ ਤੰਗਦਿਲ ਨਾ ਹੋਈ ਆਪਾਂ ਪੰਜਾਬੀ ਤਾਂ ਸਾਰੀ ਦੁਨੀਆ ਨੂੰ ਰੋਟੀ ਖਾਣ ਵਾਲਿਆਂ ਯਾਰ ਆਪਾਂ ਸਤਿਗੁਰ ਨਾਨਕ ਸਾਹਿਬ ਦੇ 20 ਰੁਪਏ ਦੇ ਲੰਗਰ ਤੋਂ ਸ਼ੁਰੂ ਹੋਇਆ ਜ ਤੱਕ 20 ਰੁਪਏ 20 ਰੁਪਏ ਨਹੀਂ ਰੈਂਦੀ ਦੁਨੀਆ ਤੱਕ ਮੁੱਕ ਸਕਦੇ ਹੋ ਸਾਰੇ ਪੰਜਾਬ ਨੂੰ ਰੋਟੀ ਖਵਾਉਂਦਾ ਹੈ ਪੰਜਾਬ ਆਪਣਾ ਦੇਸ਼ ਸਾਰੇ ਦੇਸ਼ ਨੂੰ ਪੰਜਾਬ ਰੋਟੀ ਖਵਾਉਂਦਾ ਹੁਣ ਵੀ ਅੱਜ ਮੈਂ ਸਵੇਰੇ ਪਾਤਾ ਵੀ ਪਈ 518 ਨੌਕਰੀਆਂ ਮੈਂ ਤੁਸੀਂ ਪੜ੍ਹ ਲਿਆ ਹੋਣਾ ਨਾ ਫੇਸਬੁਕ ਤੇ ਭੇਜ ਥੱਲੇ ਕਰਾਇਆ ਪੰਜਾਬੀ ਕਿੰਨੇ ਨੇ ਚੋਂ ਬਾਹਰਲੇ ਹੋਲੇ ਸਾਰੇ 518 ਚੋਂ 512 ਪੰਜਾਬੀ ਨੇ ਆ ਜਿਹੜੇ ਤੁਸੀਂ ਔਰ ਜਿਹੜੇ 5 6 ਹੈਗੇ ਨੇ ਉਹ ਹਰਿਆਣੇ ਦੇ ਨੇ ਇੱਕ ਹਿਮਾਚਲ ਰਿਚ ਚ ਨਿਕਰੇ ਉਹ ਵੀ ਪੰਜਾਬੀ ਨੇ ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ ਇੱਥੇ ਤਾਂ ਦੇਖੋ ਕੈਨੇਡਾ ਅਮਰੀਕਾ ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ ਚ ਭਰਤੀ ਹੋ ਜੇ ਓਪਾ ਆਪਾਂ ਸੋਸ਼ਲ ਮੀਡੀਆ ਵਾਹ ਬਾਈ ਵਾਹ ਚੱਕ ਤੇ ਫੱਟੇ ਮਿਲ ਗਈ ਨੌਕਰੀਆਂ ਕਰਤਾ ਉੱਚਾ ਸਿਰ ਪੰਜਾਬੀਆਂ ਦਾ ਜੇ ਇੱਥੇ ਕਿਸੇ ਚੰਡੀਗੜ੍ਹ ਦੇ ਹਰਿਆਣੇ ਵਾਲੇ ਨੂੰ ਨੌਕਰੀ ਹੋਤੀ ਇਹ ਤਾਂ ਲਟਾਤਾ ਜੀ ਪੰਜਾਬ ਲਟਾਤਾ ਜੀ ਲਟਾ ਐ ਨਾ ਕਰੋ ਐ ਨਾ ਕਰੋ ਯਾਰ ਐ ਨਾ ਕਰੋ ਆਪਾਂ ਤਾਂ ਬੰਦੇ ਨਾਲੇ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਪ੍ਰੇਰਣਾ ਦਿੱਤੀ ਹੈ ਕਿ ਦੂਜਿਆਂ ਦੇ ਹੱਕਾਂ ਦੀ ਰਾਖੀ ਵੀ ਕਰੋ ਦੂਜਿਆਂ ਦੇ ਹੱਕਾਂ ਦੀ ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਹੋਏ ਨੇ ਸੋ ਇਹ ਮੈਨੂੰ ਤਾਂ ਦੱਸਣਾ ਪੈਗਾ ਕਿ ਐਵੇਂ ਹੀ ਫਲਾਣ ਦੇ ਵਿੱਚੋਂ ਇੰਨੇ ਪਰਸੈਂਟ ਪੰਜਾਬ ਦੇ ਨੇ ਹੈਗੇ ਜੀ ਲੈ ਆ ਆ ਆਪ ਉਥੇ ਬੈਠ ਰਹੇ ਨੇ ਜਿੱਲੀ ਖਣੜੇ ਨੇ ਆਪ ਉਥੇ ਬੈਠੇ ਹੁੰਦੇ ਨੇ ਸੋ ਇਸ ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ ਜੇ ਕਿਸੇ ਨੂੰ ਕੋਈ ਗਲਤ ਫਹਮੀ ਹੈ ਸਾਡੀਆਂ ਸਾਰੀਆਂ ਵੈਬਸਾਈਟਾਂ ਨੇ ਸਾਡਾ ਇਨਵੈਸਟ ਪੰਜਾਬ ਦਾ ਪੋਰਟਲ ਹੈ ਜਿਹੜੇ ਜਿਹੜੇ ਤੇ ਆਪਣਾ ਕੁਲਦੀਪ ਕਹਿੰਦੀ ਸੀ ਕਿ ਰਿਜ਼ਲਟ ਆਇਆ ਉਸ ਵੈਬਸਾਈਟ ਤੇ ਮੈਂ ਦੇਖ ਲਿਆ ਉੱਥੇ ਇਹ ਵੀ ਦੇਖ ਲਿਓ ਕਿ ਕੌਣ ਕੌਣ ਸੀ ਕਿੱਥੋਂ ਕਿੱਥੋਂ ਸਾਰੇ ਡਿਟੇਲ ਹੈ ਉੱਚ ਸਾਰੇ ਕੁਝ ਪਾਰਦਰਸ਼ੀ ਹੈ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਨਾ ਕਿ ਉਹਨੂੰ ਵੀ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਜਿੱਥੇ ਬੋਲੂੰਗਾ ਸੱਚੀ ਬੋਲੂੰਗਾ ਉਹ ਇਹਨਾਂ ਦੂਜਿਆਂ ਨੂੰ ਯਾਦ ਰੱਖਣਾ ਪੈਂਦਾ ਵੀ ਪਿਛਲੇ ਸਾਲ ਕੀ ਕਰਕੇ ਗਏ ਸੀ ਇੱਥੇ ਬੜਾ ਕੁਝ ਹੋਈ ਜਾਂਦਾ ਕੋਈ ਗੱਲ ਨਹੀਂ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਹੋਊਗਾ ਦੇਖੋ ਰੋੜੇ ਉਸੇ 베ਰੀ ਨੂੰ ਪੈਂਦੇ ਨੇ ਜਿਹਦੇ ਫੇਰ ਮਿੱਠੇ ਹੋਣ ਕਦੇ ਅੱਕ ਦੇ ਰੋੜਾ ਮੱਝੇ ਦੇਖਿਆ ਤੁਸੀਂ ਕੋੜਾ ਹੋ ਤਾਂ ਤੇ ਸਾਨੂੰ ਸਾਡੇ ਗੁਰੂਆਂ ਨੇ ਕਿਹਾ ਮਿੱਠਤ ਨਹੀਂ ਵੀ ਨਾਨਕਾ ਗੁਣ ਚਗੀਆਂ ਤਤ ਤੇ ਅਸੀਂ ਆ ਧਾਰਨਾ ਤੋਂ ਸੁਣ ਕੇ ਵੱਡੇ ਹੋਏ ਆ ਫਲ ਨੀਵੇਂਆਂ ਰੁੱਖਾਂ ਨੂੰ ਲੱਗਦੇ ਸਿੰਬੜਾ ਤੋਂ ਮਾਰ ਨਾ ਕਰੀ ਤੋਂ ਹਕਾਰ ਨਹੀਂ ਕਰਨਾ ਚਾਹੀਦਾ ਮੈਂ ਤੁਹਾਨੂੰ ਵੀ ਕਹਿਣਾ ਨੌਕਰੀ ਮਿਲ ਗਈ ਠੀਕ ਅੱਜ ਘਰੇ ਜਲੇਬੀਆਂ ਬਣਨ ਗਿਆ ਖੁਸ਼ੀ ਹੋਊਗੀ ਬਹੁਤ ਵਧੀਆ ਗੱਲ ਹੈ ਰਿਸ਼ਤੇਦਾਰ ਆਉਣਗੇ ਦੋਸਤ ਮਿੱਤਰ ਆਉਣਗੇ ਪਰ ਜੇ ਕੋਈ ਇਹੋ ਜਿਹਾ ਵੀ ਆ ਗਿਆ ਨਾ ਤੁਹਾਡੇ ਗਵਾਂਢ ਚੋਂ ਜਾਂ ਗਵਾਂਢੀ ਪਿੰਡ ਤੋਂ ਕਿ ਯਾਰ ਬਾਈ ਕਿਹੜਾ ਫਾਰਮ ਭਰਿਆ ਸੀ ਤੇ ਇਹ ਕਿਤਾਬ ਕਿੱਥੋਂ ਮਿਲਦੀ ਹੁੰਦੀ ਹੈ ਜਿਹੜੀ ਸਿਲੇਬਸ ਵਾਲੀ ਹੈ ਜ਼ਰੂਰ ਦੱਸਿਓ ਉਹਨੂੰ ਕਿ ਆਹਾ ਕਰਤਾ ਮਿਲਦੀ ਹੁੰਦੀ ਹੈ ਇੱਥੋਂ ਆ ਪੜ ਲਾ ਇਹਨੇ ਨੰਬਰ ਆਗੇ ਤਾਂ ਮੈਰਿਟ ਹੁੰਦੀ ਹੈ ਕਿਉਂਕਿ ਇਹਦੇ ਨਾਲ ਤੁਹਾਨੂੰ ਵੀ ਲੱਗੂਗਾ ਕਿ ਮੈਂ ਵੀ ਇੱਕ ਨੌਕਰੀ ਬੰਨ੍ਹਤੀ ਯਾਰ ਮੈਂ ਤੋਨੇ ਕਰਨੀ ਹੈ ਅੱਗੇ ਇਹ ਕਈ ਵਾਰੀ ਪਹ ਲਗੋਣ ਲੱਗ ਜਾਣਾ ਨਾ ਨਾ ਦੱਸਣਾ ਨਹੀਂ ਹੈਗਾ ਆਪਾਂ ਨਹੀਂ ਨਹੀਂ ਤੂੰ ਦੱਸੋ ਨੌਕਰੀਆਂ ਦੀ ਸਾਡੇ ਕੋਲ ਕੋਈ ਘਾਟ ਨਹੀਂ ਚੀਮਾ ਸਾਹਿਬ ਬੈਠੇ ਪਿਛਲੇ 22 ਮਹੀਨਿਆਂ ਤੋਂ ਬਤਨ ਮੰਤਰੀ ਹੈ ਪਿਛਲੇ 22 ਮਹੀਨਿਆਂ ਤੋਂ ਮੈਂ ਮੁੱਖ ਮੰਤਰੀ ਹਾਂ ਕਦੇ ਸਾਡੇ ਦੋਨਾਂ ਦੇ ਮੂੰਹ ਚ ਸੁਣੇ ਵੀ ਖਜ਼ਾਨਾ ਖਾਲੀ ਹੈ ਇਦੋਂ ਪਹਿਲਾਂ ਵਾਲੇ ਦੇ ਮੂੰਹ ਚ ਕਦੇ ਸੁਣਿਆ ਸੀ ਵੀ ਖਜ਼ਾਨੇ ਚ ਕੁਝ ਹੈਗਾ ਉਹ ਖਾਲੀ ਖਾਲੀ ਕਰੀ ਗਏ ਯਾਰ ਨੌਕਰੀ ਨਹੀਂ ਮੇਰੇ ਖਾਨਾ ਖਾਲੀ ਹੈ ਇਹ ਕਿਵੇਂ ਹੋ ਸਕਦਾ ਨਾ ਨੌਕਰੀਆਂ ਦਿੱਤੀਆਂ ਨਾ ਕੋਈ ਸੜਕ ਬਣਾਈ ਨਾ ਕੋਈ ਹਸਪਤਾਲ ਬਣਾਇਆ ਨਾ ਕੋਈ ਯੂਨੀਵਰਸਿਟੀ ਖੋਲੀ ਨਾ ਕੋਈ ਕਿਸੇ ਨੂੰ ਕੋਈ ਨਵੇਂ ਓਪਰਚੁਨਿਟੀ ਦਿੱਤੀ ਨਾ ਕੋਈ ਉਦਯੋਗ ਲਿਆਂਦਾ ਫੇਰ ਵੀ ਪਤਾ ਨਹੀਂ ਯਾਰ ਨਾ ਇੰਨਾ ਕਰਜ਼ਾ ਲੈ ਲਿਆ ਤੇ ਖਜ਼ਾਨਾ ਖਾਲੀ ਕਾਹ ਜਾਨਾ ਖਾਲੀ ਕਿੱਥੇ ਹੋ ਗਿਆ ਫਿਰ ਹੁਣ ਬਜਟ ਪੇਸ਼ ਕਰਾਂਗੇ ਸ਼ਾਨਦਾਰ ਬਜਟ ਆਊਗਾ ਲੋਕਾਂ ਵਾਸਤੇ ਪੈਸਾ ਰੱਖਾਂਗੇ ਲੋਕਾਂ ਦਾ ਪੈਸਾ ਹੈ ਲੋਕਾਂ ਦਾ ਪੈਸਾ ਹੈ ਜੇ ਸੈਂਟਰ ਤੋਂ ਵੀ ਲੈਨੇ ਉਹ ਵੀ ਲੋਕਾਂ ਦਾ ਹੈ ਲੜ ਲੜ ਕੇ ਲੈਣਾ ਪੈਂਦਾ ਸਾਨੂੰ ਉਹਨਾਂ ਨਾਲ ਕਰੇ GST ਵਾਰੀ ਕਦੇ NHM ਦਾ ਕਹ ਹਜੇ ਹੀ ਪੈਸਾ ਖੜਾ ਰੂਰਲ ਰੋਡ ਡਿਵੈਲਪਮੈਂਟ ਫੰਡ ਦਾ ਲੜ ਲੜ ਕੇ ਲੈਣਾ ਪੈਂਦਾ ਪਰ ਕਿਉਂਕਿ ਸਾਡਾ ਹੱਕ ਆ ਉਹ ਸਾਡਾ ਪੈਸਾ ਆ ਉਹ ਸਾਡਾ ਤੁਹਾਡਾ ਟੈਕਸ ਦਿੰਦੇ ਹੋ ਤੁਸੀਂ ਤੁਸੀਂ ਸੋਚੋ ਲੈਮੈਂਟਰੀ ਨੌਕਰੀ ਮੈਨੂੰ ਫੀਰ ਜਗਾਰ ਬੰਦੇ ਆ ਸੀ ਕਿੱਥੋਂ ਟੈਕਸ ਦਿੰਨੇ ਆ ਮੈਂ ਤਾਂ ਦਿਨ ਕਾ ਤੋਂ ਟੈਕਸ ਦਿੰਨੇ ਆ ਸਵੇਰੇ ਉੱਠਦੇ ਆ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਹੁੰਦੀ ਆ ਭਾਈ ਅੰਮ੍ਰਿਤ ਵੇਲਾ ਹੋ ਗਿਆ ਉੱਠੋ ਭਾਈ ਇਸ਼ਨਾਨ ਕਰੋ ਨਾਮ ਜਪੋ ਚਾਦਰ ਦੇਆ ਜੇ ਸੀ ਖਾਲੀ ਡੱਬੀ ਐ ਤਾਂ ਡੱਬੀ ਤੇ ਜੇ ਗੈਸ ਵਾਲਾ ਜੁੱਲਾ ਤਾਂ ਜਦੋਂ ਲੈਕਟਰ ਦਾ ਦੱਬਤੀ ਸੋਚ ਟੈਕਸ ਸ਼ੁਰੂ ਕਿਉਂਕਿ ਮਾਚਸਾ ਲੈਣ ਜਾਓਗੇ ਤਾਂ ਉਹਦੇ ਟੈਕਸ ਐ ਫਿਰ ਪਾਣੀ ਪਹਿਲੇ ਪਤੀਲੇ ਚ ਪੱਤੀ ਪਾਤੀ ਟੈਕਸ ਖੰਡ ਪਾਤੀ ਟੈਕਸ ਦੁੱਧ ਪਾਤਾ ਟੈਕਸ ਉਹਦੇ ਬਾਅਦ ਆਟਾ ਟੈਕਸ ਸਬਜ਼ੀਆਂ ਟੈਕਸ ਫੋਨ ਕਰ ਲਿਆ ਕਿਸੇ ਦੋਸਤ ਨੂੰ ਟੈਕਸ ਮੋਟਰਸਾਈਕਲ ਤੇ ਸ਼ਹਿਰ ਨੂੰ ਚਲੇ ਗਏ ਟੈਕਸ પેટ્રોલ ਤੇ ਡੀਜ਼ਲ ਤੇ ਉਥੋਂ ਕੁਝ ਵੀ ਖਰੀਦ ਕੇ ਲਿਆ ਟੈਕਸ ਸ਼ਾਮ ਨੂੰ ਆ ਕੇ ਰੋਟੀ ਖਾਧੀ ਟੈਕਸ ਸ਼ਾਮ ਨੂੰ ਪੱਖੇ ਥੱਲੇ ਬਿਸਤਰਾ ਵਿਛਾ ਕੇ ਸੋਚਦੇ ਹੋਗੇ ਲੈ ਵੀ ਹੋਣ ਨਹੀਂ ਟੈਕਸ ਕੋਈ ਕਿਉਂ ਭਈ ਪੱਖਾ ਚੱਲ ਰਿਹਾ ਹੈ ਟੈਕਸ ਬਿਜਲੀ 24 ਘੰਟੇ ਟੈਕਸ ਦੀ ਜਾਂਦਾ ਬੰਦਾ ਤਾਂ ਆਮ ਬੰਦੇ ਤਾਂ 24 ਘੰਟੇ ਟੈਕਸ ਦੀ ਜਾਂਦਾ ਜੀ ਫਿਰ ਫਿਰ ਸਵੇਰੇ ਉੱਠਣਾ ਇੱਕੋ ਹੀ ਗੱਲ ਹੋਗੀ ਨਾ ਹੋਗੇ ਨਾ 24 ਘੰਟੇ ਸੋ ਤੁਹਾਡੇ ਟੈਕਸ ਦਾ ਪੈਸਾ ਤੁਹਾਨੂੰ ਇਲਮ ਕਿਉਂ ਨਾ ਮਿਲੇ ਬਈ ਆਹੀ ਸਾਡੀ ਲੜਾਈ ਅਰਵਿੰਦ ਕੇਜਰੀਵਾਲ ਸਾਹਿਬ ਦੀ ਮੇਰੀ ਸਾਡੀ ਆਸ ਲੜਾਈ ਕਿ ਲੋਕਾਂ ਦਾ ਪੈਸਾ ਲੋਕਾਂ ਨੂੰ ਜਿਹੜੋ ਦਿੰਨੇ ਆ ਇਹਨੂੰ ਤੁਸੀਂ ਰਿਓੜੀਆਂ ਕਿਉਂ ਕਹਿੰਦੇ ਹੋ ਫ੍ਰੀ ਚ ਵੰਡੀ ਜਾਂਦੇ ਆ ਕਿਉਂ ਬਈ ਲੀਡਰਾਂ ਨੂੰ ਕਿੰਨਾ ਕੁਝ ਫ੍ਰੀ ਹੈ ਬਿਜਲੀ ਤੇ ਕਿੰਨੇ ਜੂਨਟ ਫ੍ਰੀ ਨੇ ਐਮਪੀਆ ਨੂੰ ਐਮਐਲਏ ਨੂੰ ਤੇਲ ਫ੍ਰੀ ਹੈ ਤੇ ਜਿਹਨਾਂ ਨੂੰ ਫਰੀ ਹੈ ਜੇ ਅਸੀਂ ਲੋਕਾਂ ਨੂੰ ਕਰਤੀ 300 ਜੂਟ ਬਿਜਲੀ ਫਰੀ ਕਹਿੰਦੇ ਫਰੀ ਹੈ ਜੀ ਤਾਂ ਕਾ ਰਿਓੜੀਆਂ ਵੰਡੀਆਂ ਜਾਂਦੇ ਮੁਫਤ ਦੇ ਤਾਂ ਬਈ ਅਸੀਂ ਪਲੈਨਿੰਗਾਂ ਬਣਾ ਲੀਆਂ ਅਸੀਂ ਲੀਕੇਜ ਬੰਦ ਕਰਤੀ ਜਿਹੜੀ ਪਹਿਲਾਂ ਇੱਧਰ ਉੱਧਰ ਪੈਸਾ ਜਾਂਦਾ ਸੀ ਸਿੱਧਾ ਖਜ਼ਾਨੇ 'ਚ ਆਉਂਦਾ ਪੈਸਾ ਖਜ਼ਾਨੇ ਦਾ ਮੂੰਹ ਤੁਹਾਡੇ ਵੀ ਨਹੀਂ ਕਰਤਾ ਹੋਰ ਅਸੀਂ ਕੀ ਕੀਤਾ ਸੀ ਕਿਹੜੇ ਨੋਟਿਸ ਆਪਣਾ ਨੀ ਮਸ਼ੀਨ ਲਿਆਏ ਇੱਕ ਸਾਲ ਹਲੇ ਸਾਲ ਹੋਇਆ ਨਹੀਂ 2 ਸਾਲ ਹੋਏ ਨਹੀਂ ਚੜਿ ਪਚਾਰੀ ਬੈੜੀ ਹਜ਼ਾਰ ਨੌਕਰੀਆਂ ਹੋ ਗਈਆਂ ਅਸੀਂ ਕਿਹੜਾ ਕੋਈ ਕੋਈ ਨਕਲੀ ਨੌਕਰੀਆਂ ਦੇ ਰਹੇ ਤੁਹਾਨੂੰ ਕਿਉਂਕਿ ਪੈਸਾ ਸਾਡੇ ਕੋਲ ਹੈਗਾ ਤਾਂ ਉਹਨੂੰ ਤਨਖਾਹ ਦੇਣ ਨੂੰ ਸਾਰਾ ਹਿਸਾਬ ਕਿਤਾਬ ਲਾ ਕੇ ਹੀ ਤੁਹਾਡੇ ਕੋਲ ਤੁਹਾਡੇ ਕੋਲ ਨਿਫਤੀ ਪੱਤਰ ਬਣਾਉਣੇ ਵੀ ਕਿੰਨੇ ਪੈਸੇ ਜਾਣਗੇ ਇਹਨਾਂ ਦੇ ਤਨਖਾਹ ਤੇ ਕਿੰਨੇ ਪੱਤੇ ਹੋਣਗੇ ਕਿੰਨੇ ਵਧਾਉਣੇ ਨੇ ਕਿੰਨੇ ਕੱਚਿਆਂ ਨੂੰ ਪੱਕੇ ਕਿੰਨੇ ਕੀਤੇ ਅਧਿਆਪਕ ਕੀਤੇ 14000 ਹਰ ਰੋਜ਼ ਨੌਕਰੀਆਂ ਮਿਲ ਰਹੀਆਂ ਆਮ ਮੁਹੱਲਾ ਕਲੀਨਿਕ ਜਿਹੜੇ ਆਮ ਆਦਮੀ ਕਲੀਨਿਕ ਖੋਲੇ ਨੇ ਪਿੰਡਾਂ 'ਚ ਸ਼ਾਇਦ ਤੁਹਾਡੇ ਨੇੜੇ ਜਿਹੜੇ ਕਿਤੇ ਹੋਵੇ 664 ਨੇ ਅੱਜ ਹੁਣੇ ਮੈਨੂੰ ਸਪੀਚ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਫੋਨ ਚੈੱਕ ਕਰ ਰਿਹਾ ਸੀ ਹੁਣੇ ਮੈਨੂੰ ਮੈਸੇਜ ਆਇਆ ਅੱਜ ਕਰੋੜ ਬੰਦਾ ਉਹਨਾਂ ਆਮ ਆਦਮੀ ਕਲੀਨਿਕਾਂ ਦੇ ਵਿੱਚੋਂ ਦਵਾਈ ਲੈ ਕੇ ਠੀਕ ਹੋ ਕੇ ਚਲੇਗਾ 1 ਕਰੋੜਾ ਜੋੜਿਆ 150 ਕਲੀਨਿਕ ਹੋਰ ਤਿਆਰ ਨੇ ਆ ਦੋ ਚਾਰ ਦਿਨਾਂ ਤੱਕ ਉਹਨਾਂ ਨੂੰ ਵੀ ਓਪਨਿੰਗ ਕਰ ਦਾਂਗੇ ਕਿੰਨੇ 13 ਸਕੂਲ ਆਫ ਫੈਮਿਨਸ ਤਿਆਰ ਨੇ ਬਸ ਥੋੜਾ ਬਹੁਤ ਕੰਮ ਰਹਿੰਦਾ ਹੈ 20 ਫਰਵਰੀ ਤੱਕ ਮੈਨੂੰ ਸਿੱਖਿਆ ਮੰਤਰੀ ਸਾਹਿਬ ਨੇ ਕਿਹਾ 20 ਫਰਵਰੀ ਤੱਕ ਜਿੰਦੋਂ ਮਰਜੀ ਉਹਨਾਂ ਦਾ ਕਾਰਜਮ ਕਰ ਦਿਓ ਹੁਣ ਸਕੂਲਾਂ ਦੇ ਦੁ ਘਾਟਨ ਹੋ ਰਹੇ ਨੇ ਹੁਣ ਹਸਪਤਾਲਾਂ ਦੇ ਦੁ ਘਾਟਨ ਹੋ ਰਹੇ ਨੇ ਹੋ ਸਭ ਤਹਿਸੀਲਾਂ ਨਵੀਆਂ ਬਣ ਰਹੀਆਂ ਨੇ ਹੁਣ ਮੈਡੀਕਲ ਕਾਰਜਾਂ ਦੇ ਉਦਘਾਟਨ ਹੋ ਰਹੇ ਨੇ ਬਦਲ ਗਿਆ ਇਹ ਤਾਂ ਹੋ ਰਹੇ ਨੇ ਕਿਉਂਕਿ ਤੁਸੀਂ ਇਮਾਨਦਾਰ ਲੋਕ ਚੁਣ ਲਏ ਹਾਂ ਘਾਟਾ ਹੋਣਗੇ ਸਾਡੇ ਚ ਵੀ ਅਸੀਂ ਵੀ ਇਨਸਾਨ ਹੀ ਆ ਸਾਨੂੰ ਦੱਸ ਦਿਓ ਜਿੱਥੇ ਘਾ ਕੋਈ ਘਾਟ ਰਹਿ ਗਈ ਜਾਂ ਕੋਈ ਗਲਤੀ ਹੋਈ ਸਾਨੂੰ ਦੱਸੋ ਕਿ ਇੱਥੇ ਗਲਤੀ ਹੈ